ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਤਿੰਨ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਪਹਿਲਾ ਮੁੱਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਅਸੈਂਬਲੀ ਦਾ ਸੈਸ਼ਨ ਬੁਲਾਉਣਾ ਤੇ ਉਹਦੇ ਵਿੱਚੋਂ ਜਿਹੜੇ ਨਤੀਜੇ ਨਿਕਲੇ ਆ, ਉਹਨਾਂ ਬਾਰੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਔਰ ਉਸ ਤੋਂ ਉਪਰੰਤ ਜਿਹੜੀ ਆਈਸ ਹੈ ਅਰੈਸਟ ਕਰ ਰਹੀ ਇਲੀਗਲ ਮੁੰਡਿਆਂ ਨੂੰ ਜਾਂ ਔਰਤਾਂ ਨੂੰ ਜਾਂ ਕਿਸੇ ਨੂੰ ਵੀ, ਉਹ ਉਹਨਾਂ ਨੇ ਅੰਕੜੇ ਅਨੁਸਾਰ ਇਸ ਵੇਲੇ ਉਹ ਬਹੁਤ ਸਾਰੇ ਉਹਨਾਂ ਲੋਕਾਂ ਨੂੰ ਵੀ ਅਰੈਸਟ ਕਰ ਰਹੀ ਆ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਵੀ ਕੋਈ ਨਹੀਂ ਆ। ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਔਰ ਦੂਸਰਾ ਇਹ ਜਿਹੜੀ ਸਭ ਤੋਂ ਮਹੱਤਵਪੂਰਨ ਜਾਣਕਾਰੀ ਆ ਕਿ ਦੁਨੀਆ ਦੇ ਵਿੱਚ ਅੱਜ ਕਿਤੇ ਨਾ ਕਿਤੇ ਹਰ ਦਸ ਔਰਤਾਂ ਦੇ ਪਿੱਛੇ, ਹਰ ਔਰਤਾਂ ਦੇ ਪਿੱਛੇ ਦਸ ਮਿੰਟਾਂ ਵਿੱਚ ਇੱਕ ਔਰਤ ਜਾਂ ਇੱਕ ਕੁੜੀ ਨੂੰ ਉਹਨਾਂ ਦੇ ਸਾਥੀਆਂ ਦੁਆਰਾ ਜਾਂ ਉਹਨਾਂ ਦੇ ਪਰਿਵਾਰਾਂ ਦੁਆਰਾ ਮਾਰਿਆ ਜਾਂਦਾ ਆ ਜਾਂ ਉਹਨਾਂ ਦੇ ਨਾਲ ਕਿਸੇ ਕਿਸਮ ਦੀ ਹਿੰਸਾ ਕੀਤੀ ਜਾਂਦੀ ਆ। ਔਰ ਜਿਹਦੇ ਵਿੱਚ ਦੋ ਹਜ਼ਾਰ ਪੱਚੀ ਦੇ ਦੌਰਾਨ ਪਿਛਲੇ ਸਾਲ ਦੁਨੀਆ ਭਰ ਵਿੱਚੋਂ ਤਿਰਾਸੀ ਹਜ਼ਾਰ ਔਰਤਾਂ ਤੇ ਕੁੜੀਆਂ ਨੂੰ ਜਾਣਬੁੱਝ ਕੇ ਮਾਰਿਆ ਗਿਆ ਹੈ ਔਰ ਇੱਕ ਸੌ ਸੈਂਤੀ ਨੂੰ ਹਰ ਰੋਜ਼ ਉਹਨਾਂ ਦੇ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਵਿਅਕਤੀ ਵੱਲੋਂ, ਰਿਸ਼ਤੇਦਾਰ ਵੱਲੋਂ ਉਹ ਉਹਨਾਂ ਨੂੰ ਮਾਰ ਦਿੱਤਾ ਗਿਆ। ਔਰ ਮੰਗਲਵਾਰ, ਜਿਹੜਾ ਅੱਜ ਦਾ ਦਿਨ ਮੰਗਲਵਾਰ ਆ ਕੈਲੀਫੋਰਨੀਆ ਦੇ ਵਿੱਚ, ਅੱਜ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਲਈ ਇੱਕ ਇੰਟਰਨੈਸ਼ਨਲ ਡੇ ਜਿਹੜਾ ਮਨਾਇਆ ਜਾ ਰਿਹਾ ਆ। ਔਰ ਇਸ ਦਿਨ ਦੇ ਉੱਤੇ ਖਾਸ ਤੌਰ ਤੇ ਇਹੋ ਜਿਹੀਆਂ ਗੱਲਾਂ ਦਾ ਵਿਚਾਰ ਕਰਨਾ ਵੀ ਬਹੁਤ ਜ਼ਰੂਰੀ ਆ। ਔਰ ਇਹ ਇਹਦਾ ਹੱਲ ਕੀ ਨਿਕਲੇ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲੇਕਿਨ ਆਓ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਅਸੈਂਬਲੀ ਦਾ ਸੈਸ਼ਨ ਜਿਹੜਾ ਉਹ ਅਨੰਦਪੁਰ ਸਾਹਿਬ ਬੁਲਾਇਆ ਗਿਆ ਸੀ। ਜੇਕਰ ਆਪਾਂ ਉਹਨੂੰ ਥੋੜਾ ਜਿਹਾ ਪੋਲੀਟੀਕਲ ਐਂਗਲ ਤੋਂ ਦੇਖੀਏ, ਉਹ ਕਿਸੇ ਰਾਜਨੀਤਿਕ ਪਾਰਟੀ ਨੂੰ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ, ਅਸੀਂ ਇਸ ਗੱਲ ਦੇ ਪਿੱਛੇ ਨਹੀਂ ਜਾਣਾ ਚਾਹੁੰਦੇ। ਲੇਕਿਨ ਇਹਦੇ ਪਿੱਛੇ ਜਿੱਥੇ ਕੁਝ ਗੱਲਾਂ ਚੰਗੀਆਂ ਹੋਈਆਂ, ਉੱਥੇ ਇੱਕ ਅੱਧੀਆਂ ਜਿਹੜੀਆਂ ਗੱਲਾਂ ਆ ਉਹ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਅਸੈਂਬਲੀ ਦੇ ਆ, ਉਹਨਾਂ ਦੇ ਦਿਲਾਂ ਨੂੰ ਵੀ ਸੱਟ ਮਾਰੀ ਗਈ, ਜਾਣ ਬੁੱਝ ਕੇ ਸੱਟ ਮਾਰੀ ਗਈ ਔਰ ਉਹਨਾਂ ਨੂੰ ਉੱਥੇ ਬੋਲਣ ਤੱਕ ਦਾ ਸਮਾਂ ਨਹੀਂ ਦਿੱਤਾ ਗਿਆ। ਜੇਕਰ ਸਰਦਾਰ ਪ੍ਰਗਟ ਸਿੰਘ ਵਰਗੇ ਬੰਦੇ ਨੂੰ ਉੱਥੇ ਕੁਝ ਬੋਲਣ ਲਈ ਦੋ ਕੁ ਮਿੰਟ ਦਿੱਤੇ ਵੀ, ਤਾਂ ਉਹਦੀ ਗੱਲ ਵਿੱਚੇ ਟੋਕ ਕੇ ਉਹਦਾ ਮਾਈਕ ਜਿਹੜਾ ਉਹ ਬੰਦ ਕਰਵਾ ਦਿੱਤਾ ਗਿਆ। ਮੈਂ ਸਮਝਦਾ ਇਹ ਸ਼ੁਰੂ ਤੋਂ ਹੀ ਆਪਣੇ ਸੰਧਵਾਂ ਸਾਹਿਬ ਹੋਣਾਂ ਦੀ ਇਹੀ ਆਦਤ ਬਣੀ ਰਹੀ ਆ। ਉਹ ਸ਼ਾਇਦ ਆਪਣੀ ਪਾਰਟੀ ਦੇ ਦਾਇਰੇ ਵਿੱਚੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ ਜਾਂ ਉਹ ਇਨਸਾਫ ਪਸੰਦੀ ਦੀ ਗੱਲ ਸੈਸ਼ਨ ਦੇ ਦੌਰਾਨ ਨਹੀਂ ਕਰਨਾ ਚਾਹੁੰਦੇ। ਅਕਸਰ ਉਹਨਾਂ ਨੂੰ ਦੇਖਿਆ ਆ ਵੀ ਜਦੋਂ ਵੀ ਕੋਈ ਆਪੋਜੀਸ਼ਨ ਦਾ ਕੋਈ ਮੈਂਬਰ ਸਾਹਿਬ ਬੋਲਦਾ ਆ ਤਾਂ ਉਹਨੂੰ ਟੋਕਾ ਟਾਕੀ ਕਰਕੇ ਵਿੱਚੇ ਉਹਦੀ ਗੱਲ ਟੋਕ ਕੇ ਬਿਠਾ ਦਿੰਦੇ ਆ। ਇਹ ਇਹ ਵਤੀਰਾ ਜਿਹੜਾ ਸੰਧਵਾਂ ਸਾਹਿਬ ਲਈ ਵੀ ਠੀਕ ਨਹੀਂ, ਇਹ ਪੰਜਾਬ ਅਸੈਂਬਲੀ ਦੇ ਇਤਿਹਾਸ ਲਈ ਵੀ ਠੀਕ ਨਹੀਂ ਔਰ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਇੱਥੇ ਆਉਣਗੀਆਂ ਉਹਨਾਂ ਲਈ ਵੀ ਇਹ ਵਤੀਰਾ ਜਿਹੜਾ ਇੱਕ ਮੁੱਢ ਬੱਝ ਜਾਵੇਗਾ ਔਰ ਅੱਗੇ ਕਿਸ ਤਰ੍ਹਾਂ ਸੈਸ਼ਨ ਹੋਣੇ ਆ ਜਾਂ ਉਹਨਾਂ ਦੀ ਕਾਰਵਾਈ ਚੱਲਣੀ ਆ, ਉਹਨਾਂ ਉੱਤੇ ਇੱਕ ਬਹੁਤ ਵੱਡੀ ਰੁਕਾਵਟ ਜਿਹੜੀ ਆ ਉਹ ਵੀ ਬਣ ਸਕਦੀ ਆ, ਕਿਉਂਕਿ ਜੇ ਸਰਕਾਰ ਦੂਸਰੀਆਂ ਧਿਰਾਂ ਦੀ ਆਈ ਤਾਂ ਉਹ ਵੀ ਆਖਰਕਾਰ ਇਹਨਾਂ ਦੇ ਨਾਲ ਇਹੋ ਜਿਹਾ ਵਤੀਰਾ ਕਰਨਗੇ ਜਿਹੜਾ ਕਿਸੇ ਵੀ ਹਾਲਤ ਵਿੱਚ ਸਮਾਜ ਦੇ ਲੋਕਾਂ ਲਈ ਕੋਈ ਸੁਖਾਵਾਂ ਵਾਤਾਵਰਣ ਨਹੀਂ। ਚਾਹੀਦਾ ਤਾਂ ਇਹ ਆ ਵੀ ਅਸੈਂਬਲੀ ਦੇ ਵਿੱਚ ਹਰ ਇੱਕ ਮੈਂਬਰ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ ਔਰ ਹਰ ਇੱਕ, ਭਾਵੇਂ ਸਾਰੇ ਦੇ ਸਾਰੇ ਨਹੀਂ ਬੋਲ ਸਕਦੇ ਹੋਣ ਟਾਈਮ ਦੀ ਕਮੀ ਦੇ ਕਾਰਨ, ਲੇਕਿਨ ਉਹਨਾਂ ਨੂੰ ਜਿਹੜਾ ਵੀ ਟਾਈਮ ਅਲਾਟ ਕੀਤਾ ਜਾਂਦਾ ਆ ਉਸੇ ਟਾਈਮ ਦੇ ਤਹਿਤ ਬਗੈਰ ਕਿਸੇ ਟੋਕਾ ਟਾਕੀ ਦੇ ਹਰ ਉਸ ਮੈਂਬਰ ਨੂੰ ਗੱਲ ਕਹਿਣ ਦੀ ਆਗਿਆ ਮਿਲਣੀ ਚਾਹੀਦੀ ਆ ਜਿਹੜਾ ਮੈਂਬਰ ਆਪੋ ਆਪਣੇ ਹਲਕੇ ਦੇ ਲੋਕਾਂ ਦੇ ਲਈ ਔਰ ਆਪਣੇ ਸਮਾਜ ਦੇ ਲੋਕਾਂ ਲਈ ਕੋਈ ਆਪਣੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨਾ ਚਾਹੁੰਦਾ ਆ, ਤਾਂ ਉਹਨਾਂ ਨੂੰ ਅਜਿਹਾ ਕਰਨ ਦੀ ਇਜਾਜ਼ਤ ਮਿਲਣੀ ਚਾਹੀਦੀ ਆ। ਕੋਈ ਧੱਕੇਸ਼ਾਹੀ ਦੇ ਨਾਲ ਇਹੋ ਜਿਹਾ ਸੈਸ਼ਨ ਚਲਾਉਣਾ ਨਾ ਚਲਾਉਣਾ ਇੱਕ ਗੱਲ ਦੇ ਬਰਾਬਰ ਹੀ ਆ, ਕਿਉਂਕਿ ਰੂਲਿੰਗ ਪਾਰਟੀ ਦੀ ਇਸ ਵੇਲੇ ਬੜੀ ਸੋਲਿਡ ਮੈਜੋਰਟੀ ਆ ਉਹਦੇ ਵਿੱਚ। ਇਸ ਕਰਕੇ ਆਪੋਜੀਸ਼ਨ ਪਾਰਟੀ ਦੇ ਲੀਡਰ ਉਹ ਚਾਹੁੰਦੇ ਹੋਏ ਵੀ ਆਪਣੀ ਮਰਜ਼ੀ ਦੇ ਨਾਲ ਉਹ ਸੈਸ਼ਨ ਦੇ ਵਿੱਚ ਬੋਲ ਨਹੀਂ ਸਕਦੇ। ਸੋ ਇਹ ਰਿਵਾਜ ਜਿਹੜਾ ਇੱਕ ਗਲਤ ਜਿਹਾ ਪੈ ਗਿਆ ਆ। ਹੁਣ ਇਹ ਰਿਵਾਜ ਕਦੋਂ ਖਤਮ ਹੋਣਾ ਆ, ਕਦੋਂ ਨਹੀਂ ਖਤਮ ਹੋਣਾ, ਇਹਦੇ ਬਾਰੇ ਤਾਂ ਸੰਧਵਾਂ ਸਾਹਿਬ ਜਾਣਦੇ ਹੋਣਗੇ ਠੀਕ ਤਰੀਕੇ ਦੇ ਨਾਲ। ਲੇਕਿਨ ਸੰਧਵਾਂ ਸਾਹਿਬ ਨੇ ਕੋਈ ਬਹੁਤ ਚੰਗਾ ਆਪਣਾ ਵਧੀਆ ਰੋਲ ਨਹੀਂ ਅਦਾ ਕੀਤਾ ਹੈ ਤੇ ਸਪੀਕਰ, ਜੇਕਰ ਆਪਾਂ ਉਹਨਾਂ ਨੂੰ ਪਿਛਲੇ ਸਪੀਕਰ ਸਾਹਿਬਾਨ ਦੀ ਨਾਲ ਤੁਲਨਾ ਕਰਨੀ ਹੋਵੇ ਤਾਂ ਮੈਂ ਸਮਝਦਾ ਹਾਂ ਕਿ ਇਹ ਇਹਦੇ ਨਾਲੋਂ, ਸੰਧਵਾਂ ਸਾਹਿਬ ਨਾਲੋਂ ਪਹਿਲਾਂ ਦੇ ਆਏ ਸਪੀਕਰ ਜਿਹੜੇ ਆ ਸਾਰੇ ਹੀ ਵਧੀਆ ਤੇ ਸਮਾਜ ਦੇ ਵਿੱਚ ਬੈਲੈਂਸ ਬਣਾ ਕੇ ਰੱਖਣ ਵਾਲੇ ਔਰ ਪੋਲੀਟੀਕਲ ਫੀਲਡ ਦੇ ਵਿੱਚ ਵੀ ਬੈਲੈਂਸ ਬਣਾ ਕੇ ਰੱਖਣ ਵਾਲੇ ਔਰ ਸੈਸ਼ਨ ਨੂੰ ਵਧੀਆ ਚਲਾਉਣ ਦੇ ਲਾਇਕ ਸਨ। ਲੇਕਿਨ ਹਾਂ, ਇਸ ਸੈਸ਼ਨ ਦੇ ਵਿੱਚ ਪਤਾ ਨਹੀਂ ਇਸ ਸਰਕਾਰ ਦੇ ਟਾਈਮ ਤੇ ਕਿਉਂ ਇਹ ਇੰਨਾ ਰਿਵਾਜ ਜਿਹੜਾ ਉਹ ਬਦਲੀ ਕਰ ਦਿੱਤਾ ਗਿਆ। ਇਹਦੇ ਬਾਰੇ ਤਾਂ ਸਾਡੇ ਸੱਤਾਧਾਰੀ ਧਿਰ ਦੇ ਲੋਕ ਹੀ ਦੱਸ ਸਕਦੇ ਆ ਕਿ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਈ ਵਿਰੋਧੀ ਧਿਰਾਂ ਦੇ ਨਾਲ ਅਸੈਂਬਲੀ ਦੇ ਵਿੱਚ ਇਹੋ ਜਿਹਾ ਵਤੀਰਾ ਜਿਹੜਾ ਕਿਉਂ ਕਰਨਾ ਸ਼ੁਰੂ ਕੀਤਾ। ਸੋ।
ਦੂਸਰੀ ਜਿਹੜੀ ਵਧੀਆ ਗੱਲ ਹੋਈ ਆ, ਉਹ ਇਸ ਸੈਸ਼ਨ ਦੇ ਵਿੱਚ ਤਿੰਨ ਤਖਤਾਂ ਦੇ ਜਥੇਦਾਰ, ਤਿੰਨ ਤਖਤਾਂ ਦੇ ਸ਼ਹਿਰਾਂ ਨੂੰ ਇਹਨਾਂ ਨੇ ਸਾਫ਼ ਸੁਥਰਾ ਤੇ ਨਸ਼ਾ ਮੁਕਤ ਇਹ ਬਣਾਉਣ ਦਾ ਐਲਾਨ ਕਰ ਦਿੱਤਾ ਆ, ਜਿਨ੍ਹਾਂ ਵਿੱਚ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਅਨੰਦਪੁਰ ਸਾਹਿਬ ਔਰ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ। ਇਹ ਤਿੰਨੇ ਜਿਹੜੇ ਸ਼ਹਿਰ ਆ, ਸਰਕਾਰ ਵੱਲੋਂ ਕੀਤੇ ਗਏ ਵਾਅਦੇ ਅਨੁਸਾਰ ਇਹਨਾਂ ਦੀ ਸਾਫ਼ ਸਫਾਈ ਬਹੁਤ ਵਧੀਆ ਹੋਏਗੀ, ਹਰ ਇੱਕ ਚੀਜ਼ ਦਾ ਰੱਖ ਰਖਾਓ ਵਧੀਆ ਹੋਵੇਗਾ ਔਰ ਇਹਦੀ ਦਿੱਖ ਜਿਹੜੀ ਆ ਇਹਨਾਂ ਤਿੰਨਾਂ ਸ਼ਹਿਰਾਂ ਦੀ, ਉਹ ਇੱਕ ਪਵਿੱਤਰ ਜਿਹੜੀ ਹਵਾ ਖੁਸ਼ਬੂ ਆ ਇਹਨਾਂ ਸ਼ਹਿਰਾਂ ਦੇ ਵਿੱਚੋਂ ਹੋਰ ਵੀ ਵੱਧ ਕੇ ਆਵੇਗੀ। ਲੇਕਿਨ ਇੱਕ ਗੱਲ ਇਹਦੇ ਵਿੱਚ ਸਰਕਾਰ ਨੇ ਹੋਰ ਵੀ ਚੰਗਾ ਕੰਮ ਕੀਤਾ ਆ ਕਿ ਵੱਖ-ਵੱਖ ਧਰਮਾਂ ਦੇ ਲੋਕਾਂ ਦੀ ਇੱਕ ਕਮੇਟੀ ਇਹਨਾਂ ਤਿੰਨਾਂ ਸ਼ਹਿਰਾਂ ਵਿੱਚ ਬਣਾਈ ਜਾਵੇਗੀ, ਤਾਂ ਕਿ ਲੋੜ ਪੈਣ ਤੇ ਕੋਈ ਅਗਰ ਵਖਰੇਵਾਂ ਵੀ ਆਉਂਦਾ ਆ ਤਾਂ ਉਹਦੇ ਬਾਰੇ ਇਹ ਕਮੇਟੀ ਬੈਠ ਕੇ ਵਿਚਾਰ ਵਟਾਂਦਰਾ ਕਰ ਸਕਦੀ ਆ ਔਰ ਉਹਦੇ ਅਨੁਸਾਰ ਆਪਣਾ ਕੰਮ ਕਾਰ ਵੀ ਜਿਹੜਾ ਉਹ ਚਲਾ ਸਕਦੀ ਆ। ਔਰ ਇਸ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੇ ਲਈ ਅਸੀਂ ਮੈਂ ਵਰਤਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਨੂੰ ਆਪਣੇ ਵੱਲੋਂ ਔਰ ਆਪਣੇ ਅਦਾਰੇ ਵੱਲੋਂ ਮੁਬਾਰਕਬਾਦ ਪੇਸ਼ ਕਰਦਾ ਹਾਂ, ਤਾਂ ਕਿ ਇਹ ਜਿਹੜਾ ਲੇਕਿਨ ਇੱਕ ਖਦਸ਼ਾ ਜਿਹੜਾ ਆਮ ਲੋਕਾਂ ਵੱਲੋਂ ਸਾਡੇ ਕੋਲ ਪਹੁੰਚਿਆ ਆ ਕਿ ਘੱਟੋ ਘੱਟ ਜਿੰਨੇ ਵੀ ਸਰਕਾਰ ਨੇ ਐਲਾਨ ਕੀਤੇ ਆ ਉਹਨਾਂ ਦੀ ਉਹਨਾਂ ਨੂੰ ਪੂਰਾ ਜ਼ਰੂਰ ਕੀਤਾ ਜਾਵੇ। ਇਹ ਨਾ ਹੋਵੇ ਕਿ ਦੂਸਰੇ ਵਾਅਦਿਆਂ ਵਾਂਗੂ ਇਹ ਵਾਅਦਾ ਵੀ ਇਸ ਤਰ੍ਹਾਂ ਹੀ ਚੱਲਦਾ ਬਣੇ ਔਰ ਰਾਜਨੀਤੀ ਦੇ ਅਖਾੜੇ ਵਿੱਚੋਂ ਇਹ ਵਾਅਦੇ ਜਿਹੜੇ ਹੋਏ ਆ ਉਹ ਵੀ ਕਿਤੇ ਨਾ ਕਿਤੇ ਦੱਬ ਕੇ ਨਾ ਰਹਿ ਜਾਣ। ਇਸ ਲਈ ਸਰਕਾਰ ਨੂੰ ਜਿਹੜਾ ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਆ। ਸੋ ਇਹ ਜਿਹੜੇ ਸਰਕਾਰ ਨੇ ਚੰਗੇ ਵੀ ਕੰਮ ਕੀਤੇ ਆ ਉਹਦੇ ਬਾਰੇ ਵੀ ਅਸੀਂ ਉਹਨਾਂ ਦੀ ਸਰਾਹਨਾ ਕਰਦੇ ਹਾਂ। ਔਰ ਅਗਲੀ ਗੱਲ ਜਿਹੜੀ ਆ ਉਹ ਬੜੀ ਬਹੁਤ ਵਾਰ ਮੈਂ ਕਹਿ ਚੁੱਕਾ ਇਸ ਮਾਮਲੇ ਦੇ ਬਾਰੇ, ਅੱਜ ਅੱਜ ਕੱਲ੍ਹ ਗੈਰ ਕਾਨੂੰਨੀ ਤੌਰ ਦੇ ਉੱਤੇ ਦਾਖਲ ਹੋਣ ਦੇ ਲਈ, ਅਮਰੀਕਾ ਵਿੱਚ ਦਾਖਲ ਹੋਣ ਦੇ ਲਈ ਕੋਈ ਡੌਂਕੀ ਜਿਹਨੂੰ ਕਹਿੰਦੇ ਆ, ਉਹਦੇ ਰਾਹੀਂ ਆਪਣੇ ਪੰਜਾਬੀ ਮੁੰਡੇ ਵੀ ਉਹਦੇ ਵਿੱਚ ਕਾਫੀ ਹੋਣਗੇ, ਪਹਿਚਾਣੇ ਤਾਂ ਜਾਂਦੇ ਸਨ, ਲੇਕਿਨ ਜਦ ਤੱਕ ਉਹਨਾਂ ਦਾ ਬਾਰੇ ਪੂਰਾ ਪੂਰਾ ਪਤਾ ਨਹੀਂ ਲੱਗ ਜਾਂਦਾ ਤਦ ਤੱਕ ਇਹੋ ਜਿਹੀ ਗੱਲ ਕਰਨੀ ਕੋਈ ਬਹੁਤ ਚੰਗੀ ਨਹੀਂ। ਹਾਂ, ਇੱਕ ਗੱਲ ਜਿਹੜੀ ਦੇਖੀ ਆ ਉਹ ਵੱਖ-ਵੱਖ ਸਾਧਨਾਂ ਰਾਹੀਂ ਸੈਂਕੜੇ ਲੋਕ ਜਿਹੜੇ ਆ ਉਹਨਾਂ ਨੇ ਅਮਰੀਕਾ ਦਾ ਬਾਰਡਰ ਪਾਸ ਕਰਨ ਦੇ ਲਈ ਵਹੀਰਾਂ ਘੱਤ ਦਿੱਤੀਆਂ ਔਰ ਉਹਨਾਂ ਵਿੱਚ ਬਹੁਤ ਸਾਰੇ ਪਕੜੇ ਪੁਲਿਸ ਵੱਲੋਂ ਅਰੈਸਟ ਵੀ ਹੁੰਦੇ ਆ, ਕਈਆਂ ਨੂੰ ਡਿਪੋਰਟ ਵੀ ਕਰ ਦਿੱਤਾ ਜਾਂਦਾ ਆ। ਵੈਸੇ ਡਿਪੋਰਟ ਤਕਰੀਬਨ ਤਕਰੀਬਨ ਮੈਜੋਰਟੀ ਲੋਕਾਂ ਨੂੰ ਕਰ- ਅਹ ਕੀਤਾ ਜਾਂਦਾ ਆ, ਕਿਉਂਕਿ ਐਸਾ ਛੁੱਟਣ ਦਾ ਛੁਟਕਾਰਾ ਉੱਥੇ ਦਾ ਕੋਈ ਸਾਧਨ ਨਹੀਂ ਜਿਹਦੇ ਨਾਲ ਉਹ ਪੁਲਿਸ- ਪੁਲਿਸ ਦੇ ਹਵਾਲੇ ਹੋ ਕੇ ਜਾਂ ਉਹਨਾਂ ਦੀ ਹਾਜ਼ਰੀ ਉਹਨਾਂ ਦੇ ਕੋਲ ਹਾਜ਼ਰੀ ਲਵਾਉਣ ਤੋਂ ਬਗੈਰ ਕਿਸੇ ਹੋਰ ਪਾਸੇ ਖਿਸਕਣ ਨਾਲ ਕੋਈ ਵੀ ਆਦਮੀ ਜਿਹੜਾ ਇੱਥੇ ਇਮੀਗ੍ਰੇਸ਼ਨ ਸਟੇਟਸ ਨਹੀਂ ਲੈ ਸਕਦਾ। ਇਹ ਗੱਲ ਸਾਰੇ ਪੰਜਾਬੀਆਂ ਨੂੰ ਜਿਹੜੇ ਇੱਥੇ ਆਉਣ ਦੇ ਲਈ ਚਾਹਵਾਨ ਆ, ਉਹਨਾਂ ਨੂੰ ਆਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜੇ ਲੋਕ ਇਹ ਡੌਂਕੀ ਮਾਰ ਕੇ ਕਿਸੇ ਦੇ ਕਹਿਣ ਦੇ ਉੱਤੇ ਜਾਂ ਕਿਸੇ ਏਜੰਟ ਦੇ ਕਹਿਣ ਦੇ ਉੱਤੇ ਉਹ ਬਾਰਡਰ ਪਾਸ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਖੇਤਰ ਵਿੱਚ ਅਹ, ਨੌਕਰੀ ਜਾਂ ਇਮੀਗ੍ਰੇਸ਼ਨ ਦਾ ਸਟੇਟਸ ਜਿਹੜਾ ਉਹ ਮਿਲਣਾ ਕੋਈ ਸੰਭਵ ਨਹੀਂ ਹੋਵੇਗਾ। ਸੋ ਇਹ ਗੱਲ ਜਿਹੜੀ ਸਾਰਿਆਂ ਨੂੰ ਅਹ, ਸ- ਅਹ, ਆਪਣੇ ਦਿਮਾਗ ਵਿੱਚ ਪਾ ਲੈਣੀ ਚਾਹੀਦੀ ਆ। ਪਿੱਛੇ ਜਿਹੇ ਥੋੜ੍ਹੇ ਕੁ ਦਿਨ ਪਹਿਲਾਂ ਜਿਹੜੇ ਆਈਸ ਨੇ ਅਹ, ਉਹਨਾਂ ਨੇ ਜਿਹੜੇ ਨੌਜਵਾਨ ਫੜੇ ਸੀ, ਉਹਨਾਂ ਵਿੱਚ ਪੰਜਾਬੀ ਵੀ ਹੋਣਗੇ, ਲੇਕਿਨ ਉਹਨਾਂ ਦੀ ਜਿਹੜੀ ਕ੍ਰਿਮੀਨਲ ਕਨਵਿਕਸ਼ਨ ਆ ਉਹ ਸਤਾਰਾਂ ਹਜ਼ਾਰ ਇੱਕ ਲੱਖ ਸੱਤਰ ਹਜ਼ਾਰ ਸੱਤ, ਜਿਹੜਾ ਕੁੱਲ ਅਹ, ਗ੍ਰਿਫਤਾਰੀਆਂ ਦਾ ਚੌ- ਇੱਕ ਸੌ ਚੌਂਹਠ ਪੁਆਇੰਟ ਇਕੱਤੀ ਪਰਸੈਂਟ ਬਣਦਾ ਆ, ਸੌਰੀ, ਚੌਂਹਠ ਛੇ ਸੌ ਤਰਤਾਲੀ ਪੁਆਇੰਟ ਇੱਕ ਪਰਸੈਂਟ ਬਣਦਾ ਆ। ਔਰ ਜਿਹੜੇ ਲੋਕਾਂ ਨੇ ਉੱਥੇ ਕੋਈ ਕ੍ਰਾਈਮ ਵੀ ਨਹੀਂ ਕੀਤਾ, ਉਹਨਾਂ ਨੂੰ ਵੀ ਆਈਸ ਵਾਲਿਆਂ ਨੇ ਫੜਿਆ ਆ ਔਰ ਉਹਨਾਂ ਦੀ ਗਿ- ਗਿਣਤੀ ਜਿਹੜੀ ਆ ਬਤਾਲੀ ਹਜ਼ਾਰ ਸੱਤ ਸੌ ਪਚਵੰਜਾ ਅਹ, ਉਹਨਾਂ ਦੀ ਹੈ ਔਰ ਸੰਤਾਲੀ ਹਜ਼ਾਰ ਨੌਂ ਸੌ ਚੌਂਹਠ ਵਿੱਚੋਂ ਉਹ ਸਾਰੇ ਜਿਹੜੇ ਲੋਕ ਆ ਉਹ ਅਹ, ਕਿ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਜਿਹੜਾ ਵੀ ਕ੍ਰਿਮੀਨਲ ਦਾ ਰੈਕੋਰਡ ਨਹੀਂ ਹੈ। ਔਰ ਜਿਹੜੇ ਸਾਰੇ ਡਿਟੇਨ ਹੋਏ ਆ ਉਹਨਾਂ ਦੀ ਗਿਣਤੀ ਉਨਾਹਠ ਲੱਖ ਸੱਤ ਸੌ ਬਾਹਠ, ਅਹ, ਪੰਜ ਕਰੋੜ ਸਤਾਨਵੇਂ ਲੱਖ ਛੇ ਸੌ ਛੱਬੀ ਜਿਹੜੇ ਲੋਕ ਆ ਉਹ ਉੱਥੇ ਟੋਟਲ ਡਿਟੇਨ ਕੀਤੇ ਗਏ ਆ। ਉਹਨਾਂ ਨੂੰ ਆਪੋ ਆਪਣੀਆਂ ਅਹ, ਫੈਸਿਲਿਟੀਆਂ ਦੇ ਵਿੱਚ ਭੇਜਿਆ ਗਿਆ ਹੋਵੇਗਾ, ਜਿੱਥੇ ਜਾ ਕੇ ਉਹ ਉਹਨਾਂ ਦੀ ਆਇਡੈਂਟੀਫਿਕੇਸ਼ਨ ਦੇਖਣਗੇ, ਚੈੱਕ ਕਰਨਗੇ, ਉਸ ਤੋਂ ਬਾਅਦ ਹੀ ਜੋ ਬਣਦੇ ਕਾਨੂੰਨ ਦੇ ਅਨੁਸਾਰ ਉਹ ਕਾਰਵਾਈ ਕਰਨਗੇ। ਲੇਕਿਨ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਸ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਹਾਂ ਵੀ ਘੱਟੋ ਘੱਟ ਇਸ ਪਾਸੇ ਸੋਚਣ ਦਾ ਜ਼ਰੂਰ ਯਤਨ ਕਰੋ ਕਿ ਜੇਕਰ ਆਈਸ ਵਰਗੀ ਲਾ ਐਨਫੋਰਸਮੈਂਟ ਏਜੰਸੀ ਜਿਹੜੇ ਬੰਦਿਆਂ ਨੇ ਕ੍ਰਿਮੀਨਲ ਕੋਈ ਕ੍ਰਾਈਮ ਨਹੀਂ ਕੀਤਾ, ਜੇ ਉਹਨਾਂ ਨੂੰ ਫੜ ਸਕਦੀ ਆ, ਤੇ ਤੁਸੀਂ ਜਦੋਂ ਇੱਥੇ ਆਓਗੇ, ਬਾਰਡਰ ਕ੍ਰਾਸ ਕਰੋਗੇ, ਤਾਂ ਤੁਹਾਨੂੰ ਵੀ ਕੁਦਰਤੀ ਗੱਲ ਹੈ, ਫੜ ਲਿਆ ਜਾਏਗਾ। ਭਾਵੇਂ ਤੁਸੀਂ ਕੋਈ ਕ੍ਰਾਈਮ ਕੀਤਾ, ਨਹੀਂ ਕੀਤਾ, ਇਹਦੇ ਵਿੱਚ ਉਹਨਾਂ ਨੂੰ ਕੋਈ ਮਤਲਬ ਨਹੀਂ। ਸੋ ਅੱਜ ਲੋੜ ਇਸ ਗੱਲ ਦੀ ਆ, ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਆ ਕਿ ਉਹ ਆਪਣੀ ਤਾਕਤ ਤੇ ਪੈਸੇ ਦਾ ਗਲਤ ਇਸਤੇਮਾਲ ਨਾ ਕਰਨ। ਹੁਣ ਉਹਨਾਂ ਦਾ ਅਮਰੀਕਾ ਵਰਗੇ ਦੇਸ਼ ਵਿੱਚ ਆਉਣਾ ਬੜਾ ਮੁਸ਼ਕਲ ਹੈ ਔਰ ਇੱਥੇ ਆ ਕੇ ਸੈਟਲ ਹੋਣਾ ਤਾਂ ਹੋਰ ਵੀ ਮੁਸ਼ਕਲ ਹੈ। ਸਾਨੂੰ ਉਮੀਦ ਹੈ ਕਿ ਜਿਹੜੇ ਨੌਜਵਾਨ ਮੇਰੀ ਆਵਾਜ਼ ਸੁਣਦੇ ਹੋਣਗੇ, ਉਹ ਘੱਟੋ ਘੱਟ ਇਸ ਪਾਸੇ ਵੱਲ ਧਿਆਨ ਦੇਣ ਦਾ ਯਤਨ ਜ਼ਰੂਰ ਕਰਨਗੇ। Thank you very much.